ਆ ਦੇਖੋ ਜੀ ਇੱਕ ਵੀਡਿਉ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਦਾਂ ਦੀ ਲੱਗੀ। ਆ ਦੇਖੋ ਕੰਗਣਾ ਦੇ ਕੰਗਣਾ।
नमस्ते दोस्तों।
ਨਹੀਂ, ਦੋਸਤ ਵਾਲਾ ਹਿਸਾਬ ਰਹਿਣ ਦੋ, ਉਦਾਂ ਤੁਹਾਨੂੰ ਨਮਸਤੇ। ਚਲੋ।
अ, मुझे बहुत ज़्यादा फ़ोन कॉल्स आ रहे हैं मेरे शुभचिंतकों के भी।
<laughs> ਸ਼ੁਭ ਚਿੰਤਕ ਨਹੀਂ ਗੇ ਉਹ, ਉਹ ਸਵਾਦ ਲੈਂਦੇ ਆ। ਅਸੀਂ ਵੀ ਤਾਂ ਲੈ ਹੀ ਰਹੇ ਆ ਨਾ ਹੁਣ।
आज चंडीगढ़ एयरपोर्ट पे जो हादसा हुआ और साइड से आकर जो है मुझे मेरे फेस पे हिट किया।
ਹੁਆ ਨਾ ਹਾਦਸਾ, ਹਿੱਟ ਕੀਆ, ਥੱਪੜ ਪਿਆ, ਚਪੇੜ ਪਈ। ਜਿੰਨਾ ਤੈਨੂੰ ਖਾ ਕੇ ਨਹੀਂ ਨਾ ਸਵਾਦ ਆਇਆ, ਓਨਾ ਸਾਨੂੰ ਬਸ ਦੇਖ ਕੇ ਤੇ ਵੀਡੀਓ ਤੋਂ ਸੁਣ ਕੇ ਹੀ ਸਵਾਦ ਆਈ ਜਾਂਦਾ ਹੈ।
जब मैंने उनको पूछा कि उन्होंने ऐसा क्यों किया,
ਅੱਛਾ, ਤੁਮਨੇ ਪੁੱਛਾ, ਤੈਨੂੰ ਹਜੇ ਵੀ ਨਹੀਂ ਸ਼ਰਮ ਆਈ ਨਾ ਕਿ ਤੇਰੇ ਚਪੇੜ ਪਈ ਕਿਉਂ? ਇਹ ਤਾਂ ਉਹ ਹਿਸਾਬ ਹੋ ਗਿਆ, ਪੜ੍ਹਾਈ ਲਿਖਾਈ ਕਰਨੀ ਕੋਈ ਨਹੀਂ, ਜਦੋਂ ਨੰਬਰ ਆਏ ਮੈਂ ਫੇਲ ਕਿੱਦਾਂ ਹੋ ਗਈ?
तो उन्होंने कहा कि वो फार्मर्स प्रोटेस्ट को जो है वो सपोर्ट करती हैं।
सिर्फ वो नहीं करती, सभी फार्मर को सपोर्ट करते हैं, तुम भी करो। ਨਹੀਂ ਕੀਤੀ ਨਾ, ਪੈ ਗਈ ਚਪੇੜ। ਤੇ ਜੇ ਤੇਰੇ ਆਹੀ ਲੱਛਣ ਰਹੇ ਨਾ, ਹਜੇ ਤਾਂ ਚਪੇੜ ਹੀ ਪਈ ਆ, ਤੇਰੀ ਗੁੱਤ ਬੰਨ੍ਹ ਕੇ ਟਰੈਕਟਰ ਦੇ ਪਿੱਛੇ ਟੋਚਣ ਲਾ ਦੇਣਗੇ। ਓਕੇ।
ਟੋਚਨਾਂ ਦਾ ਜੱਟ ਵੀ ਸ਼ੌਕੀਨ ਮੁੱਢ ਤੋਂ।